ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਤਿਕਾਰਯੋਗ ਸਾਰੀ ਸੰਗਤ ਜੀ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵੀਹਵੀਂ ਸਦੀ ਦੇ ਮਹਾਨ ਯੋਧੇ ਸਿੱਖ ਜਰਨੈਲ ਸੰਤ ਸਿਪਾਹੀ ਸੰਤ ਜਰਨੈਲ ਸਿੰਘ ਜੀ ਦੇ ਜਨਮ ਦਿਨ ਨੂੰ ਅਸੀਂ ਮਨਾ ਰਹੇ ਹਾਂ ਅਤੇ ਭਗਤ ਰਵਿਦਾਸ ਜੀ ਦੇ ਜਨਮ ਦਿਨ ਨੂੰ ਮਨਾ ਰਹੇ ਹਾਂ। ਜਨਮ ਦਿਨ ਉਹਨਾਂ ਦਾ ਮਨਾਇਆ ਜਾਂਦਾ ਹੈ ਜਿਨ੍ਹਾਂ ਤੋਂ ਕੋਈ ਸਾਨੂੰ ਸਿੱਖਿਆ ਜਾਂ ਸੇਧ ਮਿਲੇ। ਸੰਤਾਂ ਨੇ, ਸੰਤ ਜਰਨੈਲ ਸਿੰਘ ਨੇ ਇੱਕ ਸੁੱਤੀ ਹੋਈ ਕੌਮ ਨੂੰ ਹਲੂਣਾ ਦੇ ਕੇ ਜਗਾਇਆ, ਸਾਰੀ ਕੌਮ ਨੂੰ ਜਾਗਰਤ ਕੀਤਾ। ਸਾਨੂੰ ਉਹਨਾਂ ਦੇ ਜਨਮ ਦਿਨ ਤੋਂ ਇਹ ਇੱਥੋਂ ਸੇਧ ਲੈ ਕੇ ਜਾਣੀ ਚਾਹੀਦੀ ਹੈ ਵੀ ਅਸੀਂ ਸੱਚ ਨੂੰ ਤੇ ਝੂਠ ਨੂੰ ਪਛਾਣ ਕਰਨਾ ਸਿੱਖ ਜਾਈਏ। ਅਸੀਂ ਸੱਚ ਤੇ ਖੜੇ ਹਾਂ ਤੇ ਸਾਡੇ ਸਾਰੇ ਸਤਿਕਾਰ ਕਰਦੇ ਆ, ਪਰ ਇੱਕ ਸੱਚ ਨੂੰ ਦਬਾਇਆ ਵੀ ਜਾ ਰਿਹਾ। ਸੰਤਾਂ ਨੇ ਦੇਖੋ ਤਿੰਨ ਦੇਸ਼ਾਂ ਨਾਲ ਮੱਥਾ ਲਾਇਆ, ਪਰ ਉਹਨਾਂ ਉਹ ਪਿੱਛੇ ਨਹੀਂ ਹਟੇ। ਉਹਨਾਂ ਨੂੰ ਕਿੱਡੀਆਂ ਕਿੱਡੀਆਂ ਆਫਰਾਂ ਦਿੱਤੀਆਂ ਗਈਆਂ ਸੰਤਾਂ ਨੂੰ, ਪਰ ਉਹ ਪਿੱਛੇ ਨਹੀਂ ਹਟੇ, ਆਪਦੇ ਕੀਤੇ ਤੇ ਅੜੇ ਰਹੇ। ਅਸੀਂ ਵੀ ਥੋੜੀ ਜਿਹੀ ਗੱਲ ਤੇ ਥੋੜੇ ਜਿਹੇ ਅਸੀਂ ਸਾਨੂੰ ਕੋਈ ਇਮਾਨ ਇੱਜ਼ਤ ਦੇਣ ਲੱਗ ਜੇ, ਅਸੀਂ ਉਧਰ ਨੂੰ ਝੁਕ ਜਾਂਦੇ। ਸਾਨੂੰ ਵੇਖਣਾ ਪਊਗਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਸੰਤਾਂ ਤੋਂ ਮਗਰੋਂ ਜੇ ਇਸੇ ਲੈਣ ਨੂੰ ਚਲਾਉਣਾ ਚਾਹਿਆ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇੱਕੋ ਇੱਕ ਪਾਰਟੀ ਹੈ ਜੋ ਨਿਧੜਕ ਹੋ ਕੇ ਵਿਚਰ ਰਹੀ ਹੈ। ਜੇ ਆਪਣੇ ਸਿਮਰਨਜੀਤ ਮਾਨ ਸਿੰਘ ਦੀ ਪਾਰਟੀ ਨਾਲ ਜੁੜਦਾ ਕੋਈ, ਜੇ ਜਿਵੇਂ ਦੀਪ ਸਿੱਧੂ ਸੀਗਾ, ਲੋਕ ਕਹਿੰਦੇ ਆ ਵੀ ਜੇ ਮਾਨ ਸਾਹਿਬ ਦੀ ਪਾਰਟੀ ਨਾਲ ਜੁੜਦਾ ਉਹਨੂੰ ਮਾਰ ਦਿੱਤਾ ਜਾਂਦਾ। ਨਹੀਂ, ਜਿਹੜਾ ਉਸ ਨੌਜਵਾਨ ਸੱਚ ਬੋਲ ਰਹੇ ਆ, ਉਹ ਸੱਚ ਨੂੰ ਦਬਾਉਣ ਦੀ ਖਾਤਰ, ਆਵਾਜ਼ ਬੰਦ ਕਰਾਉਣ ਦੀ ਖਾਤਰ ਉਹਨਾਂ ਨੂੰ ਮਰਵਾਇਆ ਗਿਆ ਸਟੇਟ ਨੇ ਤੇ ਗਦਾਰਾਂ ਨੇ। ਮੈਂ ਇੱਥੇ ਕਹਿਣ ਲੱਗੀ ਝਕਾਂਗੀ ਨਹੀਂ, ਜੇ ਸਾਡੇ ਪੁੱਤਰ ਪਹਿਲਾਂ ਦੀਪ ਨੂੰ ਮਰਵਾਇਆ, ਦੀਪ ਨੇ ਥੋੜੇ ਦਿਨ ਹੋਏ ਸੀਗੇ ਸੰਗਰੂਰ ਦੀਆਂ ਇਲੈਕਸ਼ਨ ਸੀ, ਸਾਰਿਆਂ ਨੂੰ ਆਪਾਂ ਨੂੰ ਪਤਾ ਕਿਵੇਂ ਉਹਨਾਂ ਦਾ ਐਕਸੀਡੈਂਟ ਕਰਾਇਆ। ਉਹ ਐਕਸੀਡੈਂਟ ਨਹੀਂ ਸੀਗਾ, ਉਹ ਇੱਕ ਸੋਚੀ ਸਾਜੀ ਸਮਝੀ ਸੀਗੀ ਸਾਜ਼ਿਸ਼ ਸੀ। ਉਸ ਤੋਂ ਬਾਅਦ ਉਹਨੂੰ ਖਤਮ ਕੀਤਾ ਗਿਆ। ਫਿਰ ਅਵਤਾਰ ਸਿੰਘ ਖੰਡਾ ਬੇਟਾ ਚਲਾ ਰਿਹਾ, ਉਹ ਮੇਰਾ ਨਹੀਂ ਤੁਹਾਡਾ ਸਾਰਿਆਂ ਦਾ ਹੀ ਹੈ, ਕੌਮ ਦਾ। ਉਹ ਮੈਂ ਕੌਮ ਦੀ ਝੋਲੀ 'ਚ ਪਾਇਆ।
ਉਹਨੇ ਵਾਰਸ ਜਥੇਬੰਦੀ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਕਿਹਾ ਵੀ ਦੀਪ ਤੋਂ ਬਾਅਦ ਇਹ ਦੀਵਾ ਬੁਝਣ ਨਹੀਂ ਦੇਣਾ। ਮੇਰੇ ਨਾਲ ਗੱਲ ਕਰਦਾ ਸੀ। ਉਹਨੇ ਉਸ ਚਿਣਗ ਨੂੰ ਜਗਦੀ ਰੱਖਿਆ। ਤੁਸੀਂ ਉਹਦੀਆਂ ਵੀਡੀਓ ਕੱਢ ਕੇ ਵੇਖੋ, ਕੀ ਉਹ ਆਪਣੇ ਘਰ ਦੀ ਗੱਲ ਕਰਦਾ ਸੀ? ਆਪਣਾ ਘਰ ਹੀ ਮੰਗ ਰਿਹਾ ਸੀ। ਕੀ ਉਹਨੇ ਤੋਪ ਸੱਟਤੀ ਸੀਗੀ? ਸਾਰੇ ਆਪਾਂ ਕਰ ਰਹੇ ਹਾਂ ਖਾਲਿਸਤਾਨ ਦੀ ਮੰਗ। ਕੀ ਖਾਲਿਸਤਾਨ ਇੱਕ ਖਾਲਸੇ ਦਾ ਰਾਜ ਹੋ? ਉਹ ਸਿੱਖ ਰਾਜ ਜਿਹੜਾ ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਸੀ, ਉਹੋ ਜਿਹੇ ਰਾਜ ਦੀ ਗੱਲ ਕਰਦਾ ਸੀ। ਉੱਥੇ ਜਾ ਕੇ ਉਹਨੇ ਮਹਾਰਾਜਾ ਦਲੀਪ ਸਿੰਘ ਨੂੰ ਲੱਭਿਆ ਜਾ ਕੇ। ਜਿਸ ਦਿਨ ਉਹ ਮੇਰੇ ਕੋਲ ਜਾਂਦਾ ਹੈ, ਉਹਦਾ ਵੀਜ਼ਾ ਆ ਜਾਂਦਾ ਹੈ ਤੇ ਮੈਂ ਉਹਦੇ ਕੇਸ ਕਰ ਰਹੀ ਹਾਂ। ਇਹ ਅਸਲੀਅਤ ਗੱਲ ਹੈ, ਮੈਂ ਗੁਰੂ ਸਾਹਿਬ ਦੇ ਹਜ਼ੂਰ ਚ ਕਹਿੰਦੀ ਹਾਂ। ਕੇਸ ਉਹਦੇ ਮੈਂ ਬਾਹਰ ਰਹੀ ਹਾਂ, ਬਾਈ ਸਾਲ ਦੀ ਉਮਰ ਹੈ, ਕੇਸ ਬਹੁਤ ਲੰਬੇ ਸੀ। ਤੇ ਮੈਂ ਉਹਨੂੰ ਕਿਹਾ, ਪੁੱਤਰ ਆਹ ਤੂੰ ਮਹਾਰਾਣੀ ਜਿੰਦਾ ਦਾ ਪੁੱਤਰ ਗਿਆ ਸੀ, ਉਸੇ ਦੇਸ਼ ਜਾ ਰਿਹਾ। ਮੈਨੂੰ ਉਹ ਕਹਿੰਦਾ, ਪਤਾ ਉਹਨੂੰ ਵੀ ਸੀਗਾ, ਮੈਂ ਉਹਨੂੰ ਸਾਰੀ ਸਾਖੀ ਸੁਣਾਈ। ਕਹਿੰਦਾ ਤੇਰਾ ਕੀ ਮਤਲਬ ਆ ਮਾਤਾ? ਮੈਂ ਕਿਹਾ ਤੂੰ ਦੱਸ। ਕਹਿੰਦਾ ਤੇਰਾ ਚਿੱਤ ਚ ਹੈ ਵੀ ਮੈਂ ਥੜਕ ਜੂੰਗਾ। ਮੈਂ ਆਖਿਆ ਮੈਨੂੰ ਇਹੀ ਆਸ ਸੀ ਤੇਰੇ ਤੋਂ, ਤੂੰ ਥੜਕੇਗਾ ਨਹੀਂ। ਉਹਨੇ ਉੱਥੇ ਜਾ ਕੇ ਉਹੀ ਲੱਭਿਆ। ਉਹ ਕਹਿੰਦਾ ਸੀਗਾ, ਮਾਂ ਮੇਰੇ ਕੋਲ ਪੈਸੇ ਜਿੰਨੇ ਹੈਗੇ, ਜੋ ਕੋਈ ਮੰਗਦਾ ਮੈਂ ਦੇ ਦਿੰਦਾ। ਉਹ ਮਹਾਰਾਜਾ ਰਣਜੀਤ ਸਿੰਘ ਵਾਂਗੂ ਹਰ ਇੱਕ ਨੂੰ ਖੁਸ਼ੀ ਵੇਖਣਾ ਚਾਹੁੰਦਾ ਸੀ। ਮੈਨੂੰ ਨਾ ਉਹਨੇ, ਮੈਂ ਉਹਨੂੰ ਕਿਹਾ ਸੀ ਪੁੱਤ ਮੈਨੂੰ ਇੰਨੇ ਪੈਸੇ ਭੇਜ, ਤੇ ਨਾ ਮੈਂ ਉਹ ਤੋਂ ਮੰਗੇ ਸੀਗੇ। ਉਹਨੇ ਕਿਹਾ ਮਾਤਾ ਜਿਹਨੂੰ ਮੈਂ ਦੇ ਦੇਣਾ ਮੈਂ ਮੰਗਦਾ ਨਹੀਂ, ਜੇ ਫੜਾਤੇ ਤਾਂ ਠੀਕ ਹੈ, ਨਹੀਂ ਸਾਰੇ ਜਾ ਕੇ ਉੱਥੇ ਤਲਾਸ਼ ਕਰਕੇ ਵੇਖ ਲਓ ਜੇ ਮੇਰੇ ਪੁੱਤ ਨੇ ਕੋਈ ਪੈਸੇ ਇਕੱਠੇ ਕੀਤੇ। ਫਿਰ ਉਹਨੇ ਕਿਹਾ ਵੀ ਜਦੋਂ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਕਾਇਮ ਰੱਖਣ ਲਈ ਉਹਦੀਆਂ ਸਪੀਚਾਂ ਸੁਣ ਲਓ, ਉਹਦੇ ਵਿੱਚ ਕਿਹਾ ਗਿਆ ਵੀ ਜਿਹੜੇ ਦੀਪ ਸਿੱਧੂ ਨੇ ਸੋਲਾਂ ਮੈਂਬਰੀ ਕਮੇਟੀ ਬਣਾਈ ਸੀਗੀ, ਉਹ ਕਿੱਧਰ ਗਈ? ਉਹਦੇ ਵਿੱਚ ਨਾ ਦੀਪ ਦਾ ਪਰਿਵਾਰ ਇਨਵੋਲਵ ਹੋਵੇਗਾ, ਨਾ ਕੋਈ ਸਾਡਾ ਪਰਿਵਾਰ। ਜੇ ਉਹਨੇ ਇਹ ਗੱਲ ਕਹੀ ਤੇ ਮੇਰੇ ਪੁੱਤ ਨੂੰ ਮਰਵਾਇਆ ਗਿਆ। ਮੈਂ ਇਹ ਨਹੀਂ ਕਹਿੰਦੀ ਸਟੇਟ ਨੇ ਨਹੀਂ, ਸਟੇਟ ਦਾ ਸਭ ਤੋਂ ਵੱਡਾ ਹੱਥ ਹੈ। ਸਟੇਟ ਨੇ ਬੰਦੇ ਖਰੀਦੇ, ਉਹਨਾਂ ਨੇ ਗਾਂਹ ਬੰਦਾ ਖਰੀਦਿਆ। ਮੇਰੇ ਬੱਚੇ ਨੂੰ ਜ਼ਹਿਰ ਦਵਾਈ ਗਈ। ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ, ਕੋਈ ਕੈਂਸਰ ਨਹੀਂ ਸੀ। ਚਾਰ ਦਿਨ ਪਹਿਲਾਂ ਸੋ ਆਪਣੇ ਛੇ ਚਾਰ ਤਰੀਕ ਦੀ ਉੱਥੇ ਪਾਰਟੀ ਹੁੰਦੀ ਹੈ ਇੱਕ, ਚਾਰ ਤਰੀਕ ਨੂੰ ਉਹ ਰੈਲੀ ਵਿੱਚ ਜਾਂਦਾ, ਬਿਲਕੁਲ ਠੀਕ ਸੀਗਾ। ਫਿਰ ਉਹਨੇ ਬਾਰਾਂ ਤਰੀਕ ਨੂੰ ਮੇਰੇ ਨਾਲ ਖੁਦ ਗੱਲ ਕੀਤੀ, ਹਸਪੀਟਲ 'ਚ ਪਏ ਨੇ। ਮੈਨੂੰ ਕਹਿੰਦਾ ਮਾਮਾ ਠੀਕ ਆ, ਕੁਛ ਨਹੀਂ ਹੋਇਆ ਮੈਨੂੰ। ਕੀ ਗੱਲ ਗਰਦਾ ਗਦਾਰ ਤੇ ਸਰਕਾਰ ਇੰਨੇ ਵੀ ਇੱਕ ਮਿੱਕ ਹੋ ਗਏ ਆ ਵੀ ਜਿਹੜੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਾਉਣ ਲੱਗ ਗਏ। ਇਹ ਸਾਨੂੰ ਸੋਚਣਾ ਪਵੇਗਾ, ਸਮਝਣਾ ਪਵੇਗਾ ਵੀ ਝੂਠਾ ਕੌਣ ਹੈ ਤੇ ਸੱਚਾ ਕੌਣ ਹੈ। ਸੱਚ ਨੂੰ ਪਛਾਣੋ।
ਜੇ ਇੱਕ ਰੌਲਾ ਪਾਇਆ ਤੇ ਸਾਡੇ ਬਾਪੂ ਸਿਮਰਜੀਤ ਮਾਨ ਸਿੰਘ ਨੇ ਉੱਥੇ ਅਸੈਂਬਲੀ ਜਾ ਕੇ ਪਾਇਆ ਵੀ ਇੰਨੇ ਮਾਰਤੇ ਸਾਡੇ, ਇੰਨੇ ਜਾਣੇ ਮਾਰੇ ਆ। ਇਹ ਸੱਚ ਹੈ ਕਿ ਝੂਠ? ਦੋ ਤੁਹਾਡੇ ਸਾਹਮਣੇ ਆ ਫੋਟੋਆਂ ਲੱਗੀਆਂ, ਦੇਖੋ ਲੱਗੀਆਂ ਕਿ ਨਹੀਂ? ਇਹ ਝੂਠ ਨਹੀਂਗਾ। ਇੱਕ ਇਹਨਾਂ ਦਾ ਇੱਕ ਵਿੱਚੋਂ ਐਡਵੋਕੇਟ ਹੈ, ਉਹ ਕਹਿੰਦਾ ਮਾਤਾ ਕਮਲੀ ਹੋ ਗਈ, ਖੰਡੇ ਦੀ ਮਾਤਾ ਕਮਲੀ ਐਵੇਂ ਬੋਲੀ ਜਾਂਦੀ ਹੈ। ਕੋਈ ਆਪਦਾ ਪੁੱਤ ਮਰਵਾ ਕੇ ਵੇਖੇ ਵੀ ਮਾਂ ਐਵੇਂ ਕਲਪਦੀ ਕਿ ਸੱਚੀ ਕਲਪਦੀ ਹੈ। ਮੈਨੂੰ ਇਹ ਦੁੱਖ ਨਹੀਂ ਮੇਰੇ ਪੁੱਤ ਦਾ ਵੀ ਮੇਰਾ ਪੁੱਤ ਸ਼ਹੀਦ ਹੋਇਆ, ਮੈਨੂੰ ਇਹ ਦੁੱਖ ਹੈ ਮੇਰੇ ਪੁੱਤ ਨਾਲ ਧੋਖਾ ਹੋਇਆ, ਸਾਰਾ ਕੁਝ ਲੈ ਕੇ ਗਦਾਰੀ ਕੀਤੀ, ਧੋਖਾ ਕੀਤਾ, ਉਹਦੀ ਪਿੱਠ 'ਚ ਛੁਰਾ ਖੁਭਾਇਆ। ਮੇਰੇ ਪੁੱਤ ਤੋਂ ਸਾਰਾ ਕੁਝ ਲੈ ਲੈਂਦੇ, ਸਾਡਾ ਘਰ-ਬਾਰ ਲੈ ਲੈਂਦੇ, ਪਰ ਗਦਾਰੀ ਨਾ ਕਰਦੇ ਕੌਮ ਨਾਲ। ਉਹ ਜਦੋਂ ਉਦੋਂ ਕਹਿੰਦੇ ਪੰਥ ਦਾ ਮਿਹਣਾ ਲੈ ਲਿਆ, ਹੁਣ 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 ਮਿਹਣਾ ਨਹੀਂ, ਹੁਣ ਮਿਹਣਾ ਨਹੀਂ। ਆ ਮੇਰੀ ਹੱਥ ਬੰਨ੍ਹ ਕੇ ਸਾਰੀ ਕੌਮ ਅੱਗੇ ਅਰਦਾਸ ਬੇਨਤੀ ਹੈ, ਇੱਕ ਮਿੰਨਤ ਤਰਲਾ ਹੈ, ਸਾਰੇ ਇਕੱਠੇ ਹੋ ਜਾਓ, ਅਸਲੀ ਤੇ ਨਕਲੀ ਨੂੰ ਪਛਾਣੋ। ਅਸਲੀ ਦੇ ਮਨ ਧੀਰਜ ਵੇਖੀ, ਨਕਲੀ ਪਾਏ ਫਤੂਰ, ਤਾਂਘ ਦਿਲਾਂ ਵਿੱਚ ਰਹੇ ਹਮੇਸ਼ਾ, ਬੇਸ਼ੱਕ ਬੇਸ਼ੱਕ ਵਸੇ ਦੂਰ। ਸੰਤ ਜਰਨੈਲ ਸਿੰਘ ਕੋਈ ਦੂਰ ਨਹੀਂਗਾ, ਉਹ ਅਸਲੀ ਹੈ, ਅਸਲੀ ਰਹੇਗਾ, ਪਰ ਅਸਲੀ ਤੇ ਨਕਲੀ ਨੂੰ ਪਛਾਣੋ। ਕੌਮੇ ਪਛਾਣ ਕਰੋ, ਪਛਾਣ ਕਰੋ। ਮੈਂ ਕਹਿੰਨੀ ਜਿਵੇਂ ਮੇਰਾ ਪੁੱਤ ਐਵੇਂ ਧੋਖੇ ਨਾਲ ਮਰਵਾਇਆ, ਹੋਰ ਨਾ ਕਿਸੇ ਦਾ ਮਰ ਜੇ, ਹੋਰ ਨਾ ਕਿਸੇ ਦਾ ਮਰ ਜੇ। ਇੱਕ ਮਾਵਾਂ ਬੈਠੀਆਂ ਕਿੰਨੀਆਂ ਇੱਥੇ, ਭੈਣਾਂ ਬੈਠੀਆਂ, ਆਪਦੇ ਦਿਲ ਤੇ ਹੱਥ ਰੱਖ ਕੇ ਵੇਖੋ, ਘਰ ਦਾ ਚਿਰਾਗ ਹੀ ਬੁਝਾ ਦਿੱਤਾ ਜਾਵੇ, ਘਰੇ ਕੋਈ ਰਹੀ ਨਾ। ਸ਼ਾਮ ਦੇ ਟਾਈਮ ਵੇਖਿਆ ਕਰੋ, ਮੇਰੇ ਪੁੱਤ ਦੀ ਸੰਤਾਂ ਵਾਂਗੂ ਐਡੀ ਫੋਟੋ ਲਾਈ ਘਰੇ। ਮੈਂ ਮੈਂ ਉਹਨੂੰ ਕਹਿੰਦੀ, ਪੁੱਤ ਤੂੰ ਮੇਰੇ ਨਾਲ ਹੈ ਨਾ, ਪੁੱਤ ਆਪਾਂ ਇੱਕ ਹੈ, ਤੂੰ ਇੱਥੇ ਹੀ ਫਿਰਦਾ ਕਿਤੇ ਨਹੀਂ, ਤੂੰ ਮੇਰੇ ਸਾਥ ਦੇ, ਮੇਰਾ ਸਾਥ ਦੇ, ਮੇਰਾ ਵਾਹਿਗੁਰੂ ਮੇਰਾ ਸਾਥ ਦੇਊਗਾ, ਸੱਚੇ ਪਾਤਸ਼ਾਹ ਦੇਊਗਾ ਸਾਥ। ਇੱਕ ਨਾ ਇੱਕ ਦਿਨ ਤੁਹਾਡੇ ਸਾਹਮਣੇ ਸੱਚ ਆਵੇਗਾ, ਆਈ ਜਾਂਦਾ, ਆ ਕੇ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ।
ਬੜੇ ਫਖਰ ਅਤੇ ਮਾਣ ਸਨਮਾਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਯੂਥ ਵਿੰਗ ਵੱਲੋਂ ਅਮਰ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ, ਉਹਨਾਂ ਦੀ ਸਤਿਕਾਰਯੋਗ ਬੀਬੀ ਮਾਤਾ ਜੀ ਬੀਬਾ ਚਰਨਜੀਤ ਕੌਰ, ਉਹਨਾਂ ਨੂੰ ਮਹਾਰਾਣੀ ਜਿੰਦ ਕੌਰ ਅਵਾਰਡ ਦੇ ਨਾਲ ਸਨਮਾਨ ਕਰ ਬੋਲੇ ਸੋ ਨਿਹਾਲ।
ਬੋਲੇ ਸੋ ਖਾਲਿਸਤਾਨ ਖਾਲਿਸਤਾਨ।
ਜਿੰਦਾਬਾਦ। ਭਾਈ ਖੰਡਾ ਅਮਰ ਰਹੇ।
ਜਿੰਦਾਬਾਦ।
ਭਾਈ ਖੰਡਾ ਅਮਰ ਰਹੇ।
ਜਿੰਦਾਬਾਦ।
ਭਾਈ ਖੰਡਾ ਅਮਰ ਰਹੇ।
ਬਹੁਤ ਬਹੁਤ ਧੰਨਵਾਦ ਬੀਬੀ ਜੀ ਦਾ ਇੱਥੇ ਪਹੁੰਚਣ ਤੇ। ਸਮੁੱਚੇ ਅਕਾਲੀ ਦਲ ਯੂਥ ਵਿੰਗ ਨੂੰ ਬੜਾ ਮਾਣ ਹੈ ਕਿ ਉਹਨਾਂ ਨੇ ਮਾਤਾ ਜਿੰਦ ਕੌਰ ਦਾ ਅਵਾਰਡ ਬੀਬੀ ਚਰਨਜੀਤ ਕੌਰ ਜੀ ਨੂੰ ਦਿੱਤਾ ਹੈ।